ਮੈਂ ਅੱਜ ਤੱਕ ਕਰ
ਸਕਦਾ ਪਲੇਟ ਤੁਹਾਡੇ ਹੁੰਦਿਆਂ ਸੁੱਪ ਲੱਗਾ ਯਾਰ, ਉਹ ਪਲੇਟ ਬਈ, ਕੱਲ੍ਹ ਨੂੰ ਆਹ ਚੱਕ ਕਾਕੇ ਪਲੇਟ, ਕੱਲ੍ਹ ਨੂੰ ਇਹ ਨਾ ਕਹਿਣਾ ਵੀ ਮੇਰੇ ਘਰੋਂ ਪਾ ਲਿਆ ਸੀ।
ਹਾਂ, ਨਹੀਂ, ਨਹੀਂ।
ਆਹ ਤੁਹਾਡਾ ਲਿਫਾਫੇ ਸਮੇਤ ਪੈਕਿੰਗ ਕੀਤੀ ਸੀ, ਆਹ ਚੱਕਾਂ ਦਾ ਜਿਹੜਾ ਕੁੱਕ ਦੇਖ ਲਓ, ਸਾਡੇ ਕੁੱਕ ਆ ਸਰਕਾਰੀ ਦਾ ਕੰਮ ਕਿੱਥੇ ਉਹਨਾਂ ਡੈਸਕ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਗੰਦਗੀ ਇੱਥੇ ਫੈਲੀ ਹੈ, ਕੋਈ ਨਾ ਬੈਜ ਲਾਇਆ, ਕੋਈ ਸੇਫਟੀ ਜੰਤਰ ਨਹੀਂ ਇੱਥੇ ਲੱਗਾ ਪਿਆ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇਹ ਕਿੰਨੀ ਕੁ ਇਹਨਾਂ ਨੇ ਸਫਾਈ ਕੀਤੀ ਆ, ਕਿੰਨਾ ਕੁ ਸਫਾਈ ਅਭਿਆਨ ਹੈ। ਡਾਕਟਰ ਸਾਹਿਬ ਨੂੰ ਪੁੱਛਦੇ ਆ ਵੀ ਇਹ ਕਿੰਨੀ ਕੁ ਸਫਾਈ ਇੱਥੇ ਰੱਖੀ ਇੱਥੇ, ਇਹ ਤੁਹਾਡੇ ਸਾਹਮਣੇ ਵੀ ਕਿੰਨੀ ਗੰਦਗੀ, ਕੀ ਹਾਲ ਡਾਕਟਰ ਸਾਹਿਬ ਦੇਖੋ ਵੀ ਚੈਕਿੰਗ ਕਰ ਰਹੇ ਨੇ ਤੁਹਾਡੇ ਸਾਹਮਣੇ ਪੰਨੂ ਸਾਹਿਬ।
ਗ੍ਰੇਵੀ ਗਰੂਵੀ ਕਿਹੜੀ ਤਿਆਰ ਕੀਤੀ ਤੁਸੀਂ ਆਪਣੀ? ਮੈਂ ਵੀ ਇੱਕ ਗ੍ਰੇਵੀ ਦਾ ਸਮਾਨ ਲੈ ਲਓ। ਇੱਕ ਬਾਉਲ ਦਿਓ ਵੱਡਾ, ਵੱਡਾ ਬਾਉਲ ਚਾਹੀਦਾ। ਇਹ ਥੋੜ੍ਹਾ ਵੱਡਾ, ਹਾਂ, ਇਹਦੇ ਵਿੱਚ ਪਾਓ ਤੇ ਠੰਡੀ ਕਰ। ਇਹ ਕਿਹੜੀ ਗ੍ਰੇਵੀ ਹੁੰਦੀ ਹੈ? ਲੈ, ਹਾਂ, ਦੋ ਥਾਂ ਪਾ ਲਓ ਨਾ, ਠੰਡੀ ਹੋ ਜਾਊਗੀ। ਹੋਰ ਇੱਕ ਥਾਂ ਪਾਓ। 6 ਵਜੇ ਉਹ ਕਿੱਥੇ ਕਰਦਾ ਤੁਸੀਂ? ਨਹੀਂ, ਇਹਨਾਂ ਨੂੰ ਕਹਿੰਦੇ ਇਹਦੇ ਫਰਸ਼ ਵਗੈਰਾ ਜਿਹੜਾ ਹੈ ਨਾ ਪ੍ਰੋਪਰਲੀ ਕਰੋ, ਪ੍ਰੋਪਰਲੀ ਕਰਨ, ਹਾਂ।
ਡਾਕਟਰ ਸਾਹਿਬ, ਆਹ ਜੇ ਪਲੇਟ ਚੌਲਾਂ ਵਾਲੀ, ਆਹ ਜੇ ਕੀੜਾ, ਤੁਸੀਂ ਕੱਲ੍ਹ ਨੂੰ ਕਹੇ ਨਾ ਝੂਠਾ ਲਾਉਂਦਾ ਸੀ।
ਮੈਂ ਡਾਕਟਰ GS Pannu, ਸਹਾਇਕ ਕਮਿਸ਼ਨਰ ਫੂਡ ਗੁਰਦਾਸਪੁਰ। ਮੇਰੇ ਨਾਲ ਸਾਡੇ ਫੂਡ ਸੇਫਟੀ ਆਫੀਸਰ ਮੈਡਮ ਰੇਖਾ ਸ਼ਰਮਾ ਜੀ। ਅਸੀਂ ਜਿਹੜਾ ਹੈਗਾ ਆ ਜੀ, ਅੱਜ ਸਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀਗਾ ਕਿ ਇੱਕ ਰੈਸਟੋਰੈਂਟ ਦੇ ਵਿੱਚ ਜਿਹੜਾ ਖਾਣਾ ਖਾਧਾ ਗਿਆ ਹੈ ਆਪਣੇ ਭਾਈ ਸਾਹਿਬ ਨਾਲੋਂ, ਤੇ ਉਹਨਾਂ ਨੇ ਕਿਹਾ ਕਿ ਉਹਦੇ ਵਿੱਚ ਕੋਈ ਕੀੜਾ ਜਿਹੜਾ ਨਿਕਲਿਆ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਅੱਜ ਆਪਣੀ ਟੀਮ ਦੇ ਨਾਲ ਇੱਥੇ ਜਿਹੜਾ ਆ ਚੈਕਿੰਗ ਕਰਨ ਲਈ ਆਏ ਆ, ਜਿਹਦੇ ਦੌਰਾਨ ਅਸੀਂ ਇੱਕ ਤੇ ਚਾਵਲਾਂ ਦਾ ਸੈਂਪਲ ਤੇ ਇੱਕ ਜਿਹੜਾ ਆ ਗ੍ਰੇਵੀ ਦਾ ਸੈਂਪਲ ਲਿਆ। ਇਸ ਤੋਂ ਇਲਾਵਾ ਉਹਨਾਂ ਦੀ ਕਿਚਨ ਵਗੈਰਾ ਜਿਹੜੀ ਚੈੱਕ ਕੀਤੀ ਹੈ। ਕਿਚਨ ਦੇ ਵਿੱਚ ਜਿੱਦਾਂ ਉਹਨਾਂ ਨੂੰ ਅਸੀਂ ਕਿਹਾ ਹੈ ਵੀ ਤੁਸੀਂ ਜਿਹੜੇ ਡਸਟਬਿਨ ਵਗੈਰਾ ਆ ਉਹ ਢੱਕੇ ਵਗੈਰਾ ਰੱਖੋ, ਪ੍ਰੋਪਰ ਸਾਫ਼ ਸਫਾਈ ਦਾ ਧਿਆਨ ਰੱਖੋ। ਜਿੱਥੇ ਤੁਸੀਂ ਆਪਣਾ ਵਾਸ਼ਿੰਗ ਵਗੈਰਾ ਕਰਦੇ ਆ, ਉਹ ਜਿਹੜੀ ਜਗ੍ਹਾ ਆ ਉਹ ਥੱਲਿਓਂ ਚੰਗੀ ਤਰ੍ਹਾਂ ਉਹਦਾ ਫਰਸ਼ ਵਗੈਰਾ ਠੀਕ ਕਰੋ। ਜਿਹੜੀਆਂ ਵੀ ਕਮੀਆਂ ਆ, ਜੋ ਵੀ ਖਾਮੀਆਂ ਨੇ, ਉਹਨਾਂ ਨੂੰ ਕਿਹਾ ਹੈ ਵੀ ਜਲਦੀ ਤੋਂ ਜਲਦੀ ਪੂਰਾ ਕਰੋ। ਜੇਕਰ ਇਹ ਨਹੀਂ ਕਰਨਗੇ ਤੇ ਜੋ ਵੀ ਵਿਭਾਗ ਵੱਲੋਂ ਬਣਦੀ ਕਾਰਵਾਈ ਜਿਹੜੀ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਲਿਆਂਦੀ ਜਾਵੇਗੀ। ਪਰ ਇਸ ਤੋਂ ਇਲਾਵਾ ਅਸੀਂ ਵੈਸੇ ਵੀ ਜਿਹੜਾ ਆ ਹਰ ਦੁਕਾਨਦਾਰ ਨੂੰ ਜਾਂ ਹਰ ਰੈਸਟੋਰੈਂਟ ਵਗੈਰਾ, ਢਾਬੇ ਵਾਲੇ ਨੂੰ ਜਿਹੜਾ ਆ ਉਹ ਆਪਣੇ ਵੱਲੋਂ ਹਦਾਇਤ ਕਰਦੇ ਆ ਵੀ ਤੁਸੀਂ ਜੇ ਲੋਕਾਂ ਨੂੰ ਕੋਈ ਚੀਜ਼ ਪਰੋਸ ਰਹੇ ਆ, ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਉਹਨੂੰ ਜਿਹੜਾ ਆ ਸਾਫ਼ ਸੁਥਰੇ ਤਰੀਕੇ ਨਾਲ ਤੇ ਵਧੀਆ ਤਰੀਕੇ ਨਾਲ ਦਿਓ। ਜੇਕਰ ਉਹਦੇ ਵਿੱਚ ਕੋਈ ਵੀ ਕਮੀ ਪਾਈ ਜਾਂਦੀ ਆ ਜਾਂ ਖਾਮੀ ਪਾਈ ਜਾਂਦੀ ਆ, ਜੋ ਵੀ ਐਜ਼ ਪਰ ਐਕਟ ਆ, ਉਹ ਬਣਦੀ ਕਾਰਵਾਈ ਜਿਹੜੀ ਆ ਉਹ ਲਿਆਂਦੀ। ਅਸੀਂ ਜਿਹੜਾ ਆ ਅੱਜ ਆਪਣੀ ਟੀਮ ਨਾਲ ਇੱਥੇ ਚੈੱਕ ਕਰਨ ਆਏ ਆ। ਜੇ ਇਹਦੇ ਵਿੱਚ ਜਿਹੜੀ ਕੋਈ ਅਸੀਂ ਸੈਂਪਲਸ ਤਾਂ ਹੀ ਲੈ ਲਏ ਆ, ਐਜ਼ ਪਰ ਐਕਟ ਜਿਹੜਾ ਆ ਉਹਦੇ ਹਿਸਾਬ ਦੇ ਨਾਲ ਅਸੀਂ ਤਾਂ ਹੀ ਆਏ ਆ। ਉਹ ਜਿਹੜੀ ਚੀਜ਼ ਹੈ ਉਹਦੀ ਕੁਆਂਟੀਟੀ, ਹਰ ਚੀਜ਼ ਦੀ ਕੁਆਂਟੀਟੀ ਜਿਹੜੀ ਹੁੰਦੀ ਆ ਵੀ ਉਹਦੇ ਹਿਸਾਬ ਦੇ ਨਾਲ ਅਸੀਂ ਕੋਈ ਚੀਜ਼ ਦਾ ਸੈਂਪਲ ਲੈ ਕੇ ਭੇਜ ਸਕਦੇ ਆ। ਵੇਖੋ, ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਇਹ ਜਿਹੜੀ ਚੀਜ਼ ਹੈਗੀ ਆ ਹੋਣੀ ਨਹੀਂ ਚਾਹੀਦੀ, ਠੀਕ ਹੈ ਜੀ। ਜੇ ਹੋਈ ਆ ਤੇ ਜੇ ਉਹਦੇ ਸਬੰਧ ਦੇ ਵਿੱਚ ਉਹ ਅੱਗੇ ਤੋਂ ਸਾਰੇ ਦੁਕਾਨਦਾਰ, ਮੈਂ ਤਾਂ ਹੀ ਕਹਿ ਰਿਹਾ ਜੀ, ਉਹਦੇ ਵਿੱਚ ਇਹਨਾਂ ਨੂੰ ਅਸੀਂ ਜਿਹੜਾ ਆ ਇਹਦੇ ਸਬੰਧ ਦੇ ਵਿੱਚ ਨੋਟਿਸ ਜਾਰੀ ਕਰਦੇ ਆ, ਜਿਹਦੇ ਵਿੱਚ ਕਿ ਅਸੀਂ ਜੋ ਜੋ ਕਮੀਆਂ ਪਾਈਆਂ ਗਈਆਂ ਆ ਉਹਦਾ ਟਾਈਮ ਪੀਰੀਅਡ ਹੁੰਦਾ ਹੈ। ਜਿਹੜਾ ਲਾਇਸੈਂਸ ਆ, ਲਾਇਸੈਂਸ ਦੇ ਨਾਲ ਇੱਕ ਜਿਹੜਾ ਆ, ਇੱਕ ਜਿਹੜਾ ਇਹਨਾਂ ਨੇ ਨਾ ਜੀ ਰੂਲ 12 ਲਾਉਣੇ ਹੁੰਦੇ, ਗੋਲਡਨ ਰੂਲ 12, ਉਹਦੇ ਥੱਲੇ ਇਹਨਾਂ ਨੇ ਆਪਣਾ ਕੋਈ ਇੱਕ ਨੰਬਰ ਡਿਸਪਲੇ ਸਾਰਿਆਂ ਨੂੰ ਕਰਨ ਦੀ ਹਦਾਇਤ ਕੀਤੀ ਜਾਂਦੀ ਆ ਵੀ ਤੁਸੀਂ ਆਹ ਨੰਬਰ ਆਪਣਾ ਲਾਓ। ਜੇ ਇਨ ਕੇਸ ਪਰਮਾਤਮਾ ਨਾ ਕਰੇ ਕਿਸੇ ਨੂੰ ਵੀ, ਕਿਸੇ ਵੀ ਕਸਟਮਰ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਉਸ ਨੰਬਰ ਦੇ ਉੱਤੇ ਪਹਿਲਾਂ ਤੇ ਤੁਹਾਨੂੰ ਕੰਟੈਕਟ ਕਰੇ। ਜੇ ਤੁਸੀਂ ਉਹ ਪ੍ਰੋਬਲਮ ਜਿਹੜੀ ਆ ਸੋਲਵ ਨਹੀਂ ਕਰਦੇ ਆ ਤੇ ਉਹ ਜਿਹੜੇ ਆ ਉਹ ਸੰਬੰਧਿਤ ਮਹਿਕਮੇ ਨੂੰ ਵੀ ਜਿਹੜਾ ਆ ਉਹ ਸ਼ਿਕਾਇਤ ਕਰ ਸਕਦਾ।